ਸਾਡਾ ਪਹਿਲਾਂ ਟਰਾਂਸਪੋਰਟ ਦਾ ਕੰਮ ਸੀਗਾ ਜੀ, ਲੋਕਡਾਊਨ 'ਚ ਕੰਮ ਬਹੁਤ ਜ਼ਿਆਦਾ ਡਾਊਨ ਹੋ ਗਿਆ।
ਇਹ 14 ਬਾਏ 8 ਦੇ ਬੂਥ ਹੈ ਜੀ, ਉਹਦੇ ਵਿੱਚ ਦੇਖੋ ਤੁਸੀਂ ਫਰੂਟ ਦਾ ਕੰਮ ਵੀ ਹੈ ਤੇ ਬਾਈ ਰਿਹਾਇਸ਼ ਵੀ ਵਿੱਚ ਹੀ ਹੈ ਬਾਈ ਜੀ, ਹੈ ਨਾ?
ਹਾਂਜੀ।
ਤੇ
ਬਿਲਕੁਲ ਜੀ, ਧਿਆਨ ਨਹੀਂ ਦੇ ਰਹੇ ਜ਼ਿਆਦਾ, ਫੋਰਨ ਵੱਲ ਨੂੰ ਜਾ ਰਹੇ, ਫੋਰਨ ਚੱਲ ਜਾਈਏ ਜੀ।
ਪੈਸਾ ਹੈਗਾ
ਹਾਂਜੀ, ਪਰ ਆਪਦਾ ਕੰਮ ਕਰੋ ਜੀ, ਵਧੀਆ ਵਾ। ਥੋੜਾ ਟਾਈਮ ਤਾਂ ਲੱਗਦਾ ਪਰ ਸੈਟਲ ਹੋਣ ਨੂੰ।
ਦੋਸਤੋ, ਕੀ ਹਾਲ ਹੈ ਜੀ? ਅੱਜ ਅਸੀਂ ਜਿਹੜੇ ਨੌਜਵਾਨ ਨਾਲ ਤੁਹਾਨੂੰ ਮਿਲਾ ਰਹੇ ਹਾਂ ਜੀ, ਇਹ ਸਰਬਜੀਤ ਸਿੰਘ ਹੈ ਜੀ, ਸੁਲਤਾਨਪੁਰ ਲੋਧੀ ਕਪੂਰਥਲੇ ਦੇ। ਤੇ ਇਹ ਸਨੀ ਇਨਕਲੇਵ ਖਰੜ ਦੇ ਵਿੱਚ ਇਹਨਾਂ ਦਾ ਫਲ ਫਰੂਟ, ਸਬਜ਼ੀਆਂ, ਜੂਸ ਦਾ ਕੰਮ ਹੈ ਜੀ। ਹੁਣ ਤੁਸੀਂ ਕਹੋਗੇ ਜੀ ਇਹ ਤਾਂ ਚਲੋ ਸਾਰੇ ਕਰਦੇ ਆ ਜੂਸ ਦਾ, ਹਨਾ, ਸਬਜ਼ੀਆਂ ਦਾ, ਫਲ ਫਰੂਟ ਦਾ ਕੰਮ ਜੋ ਵੀ ਹੈ, ਪਰ ਇਹ ਜਿਹੜੇ ਇਹਨਾਂ ਦਾ ਪਹਿਲਾਂ ਸੀਗਾ, ਮੇਨ ਗੱਲ ਇਹਨਾਂ ਦਾ ਪਹਿਲਾਂ ਟਰਾਂਸਪੋਰਟ ਦਾ ਕੰਮ ਸੀ ਮਹਾਰਾਸ਼ਟਰ ਦੇ ਵਿੱਚ, ਤਾਂ ਲੋਕਡਾਊਨ ਤੋਂ ਬਾਅਦ ਉੱਥੋਂ ਡਾਊਨ ਇਹਨਾਂ ਦਾ ਕੰਮ ਹੋ ਗਿਆ ਜੀ। ਤੇ ਬਾਕੀ ਆਪਾਂ ਗੱਲਬਾਤ ਕਰਦੇ ਹਾਂ ਜੀ।
ਸਰਬਜੀਤ ਸਿੰਘ ਮੇਰਾ ਨਾਮ ਜੀ।
ਹਾਂਜੀ।
ਬੇਸਿਕਲੀ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਦਾ ਰਹਿਣ ਵਾਲਾ ਹਾਂ। ਸਾਡਾ ਪਹਿਲਾਂ ਟਰਾਂਸਪੋਰਟ ਦਾ ਕੰਮ ਸੀਗਾ ਜੀ, ਲੋਕਡਾਊਨ 'ਚ ਕੰਮ ਬਹੁਤ ਜ਼ਿਆਦਾ ਡਾਊਨ ਹੋ ਗਿਆ। ਉਹ ਤੋਂ ਬਾਅਦ ਘਟਦਾ ਘਟਦਾ ਕੰਮ ਬਿਲਕੁਲ 0% ਤੇ ਹੋ ਗਿਆ। ਫਿਰ ਅਸੀਂ ਸੋਚਿਆ ਥੋੜਾ ਕੰਮ ਹੋਰ ਕੋਈ ਕੀਤਾ ਜਾਵੇ। ਫਿਰ ਅਸੀਂ ਫਰੂਟ ਦਾ ਕੰਮ ਦੇ ਬਾਰੇ ਥੋੜੀ ਜਿਹੀ ਨੌਲੇਜ ਲਈ ਕਿਸੇ ਕੋਲ, ਥੋੜਾ ਥੋੜਾ ਬਾਰੇ ਪੁੱਛਿਆ ਤੇ ਫਿਰ ਇੱਥੇ ਬੂਥ ਦੇਖਿਆ ਸਨੀ ਇਨਕਲੇਵ 'ਚ, ਇੱਕ ਬੂਥ ਲਿਆ ਜੀ।
ਦੱਸ ਦਿਓ ਪਿਆਜ਼ ਦਾ ਰੇਟ।
ਹਾਂਜੀ।
ਬੈਠ ਕੇ ਦੱਸ ਦਿਓ।
ਪਿਆਜ਼ 40 ਰੁਪਏ। ਪਿਆਜ਼ ਅੱਜ ਵਧਿਆ ਜੀ। ਪਿਆਜ਼ ਦੇਖੋ ਕਿਹੜਾ ਵਾ ਜੀ, ਵਧੀਆ ਕੁਆਲਿਟੀ ਦਾ, ਉਹ ਨਹੀਂਗਾ ਪਿਆਜ਼ ਹੈਗਾ, ਉਹ ਗਿੱਲਾ ਪਿਆਜ਼ ਆ ਜੀ। ਇਹ ਦੇਖੋ ਪਹਿਲਾਂ, ਭਾਵੇਂ 15 ਦਿਨ ਕੱਢਿਓ ਘਰੇ ਇਹਨਾਂ ਪਿਆਜ਼ ਨਾਲ।
ਹਾਂਜੀ, ਤੇ ਉਸ ਤੋਂ ਬਾਅਦ ਤੁਸੀਂ ਖਰੜ ਆ ਗਏ ਜੀ, ਹੈ ਨਾ ਜੀ?
ਹਾਂਜੀ।
ਤੇ ਫਿਰ ਕਿੱਦਾਂ ਰਿਹਾ ਤੁਹਾਡਾ, ਮੰਨ ਲਓ ਪਹਿਲਾ ਦਿਨ ਕਿੱਦਾਂ ਰਿਹਾ, ਸਬਜ਼ੀਆਂ ਸਾਰਾ ਕਿੱਦਾਂ ਕੀਤਾ?
ਪਹਿਲਾਂ ਅਸੀਂ ਫਰੂਟ ਦਾ ਕੰਮ ਕੀਤਾ ਜੀ ਇੱਥੇ ਆ ਕੇ। ਫਰੂਟ ਅਸੀਂ 3-4 ਮਹੀਨੇ ਪਹਿਲਾਂ ਫਰੂਟ ਦਾ ਰੱਖਿਆ, ਫਿਰ ਕਸਟਮਰ ਕਹਿਣ ਲੱਗੇ ਨਾਲ ਸਬਜ਼ੀ ਵੀ ਤੁਸੀਂ ਕਰੋ ਨਾਲ। ਫਰੂਟ ਅਸੀਂ ਰੱਖਿਆ ਜੀ ਬਿਲਕੁਲ ਸਾਫ ਸੁਥਰਾ ਜੀ, ਵਧੀਆ ਕੁਆਲਿਟੀ, ਹਾਈ ਫਾਈ ਕੁਆਲਿਟੀ।
ਤੁਸੀਂ ਆਪ ਲਿਆਂਦੇ ਹੋ ਕਿੱਦਾਂ?
ਆਪ ਜਾਂਦੇ ਸੀ 26 ਮੰਡੀ ਜੀ, ਵਿੱਚੋਂ ਖਰੜ ਵੀ ਜਾਂਦੇ ਰਹੇ, ਪਰ ਖਰੜ ਇੱਥੇ ਕੁਆਲਿਟੀ ਨਹੀਂ ਹੈ।
ਅੱਛਾ, 26 ਤੋਂ ਸਵੇਰੇ ਉੱਠ ਕੇ ਜਾਂਦੇ ਆਪਣੇ ਪੰਜਾਬ ਦੇ ਵਿੱਚ ਰੁਝਾਨ ਹੈ ਜੀ, ਸ਼ਰਮ ਆਉਂਦੀ ਹੈ ਆਪਣੇ ਲੋਕਾਂ ਨੂੰ, ਪੰਜਾਬੀਆਂ ਨੂੰ ਕਿ ਆਪਾਂ ਕਿੱਦਾਂ ਕਰਾਂਗੇ।
ਸਵੇਰੇ 4 ਵਜੇ ਜਾਈਦਾ ਜੀ ਉੱਠ ਕੇ ਸਾਜਰੇ।
ਤੁਹਾਨੂੰ ਕੋਈ ਐਦਾਂ ਦਾ ਲੱਗਿਆ ਕਿ ਨਹੀਂ ਯਾਰ?
ਨਹੀਂ ਜੀ, ਕੰਮ ਕਰਨ 'ਚ ਕਾਹਦੀ ਸ਼ਰਮ ਆ ਜੀ, ਜਦੋਂ ਕੰਮ ਹੀ ਕਰਨਾ ਹੋਵੇ, ਸ਼ਰਮ ਸ਼ਰਮ।
ਅੱਛਾ, ਮੁਨਾਫੇ ਵਾਲਾ ਸੌਦਾ ਹੈਗਾ ਜੀ, ਇਹ ਦੱਸੋ।
ਅਜੇ ਤੇ ਬਰਾਬਰ ਜਿਹਾ ਹੀ ਚੱਲ ਰਿਹਾ ਜੀ, ਜਿੱਦਾਂ ਸ਼ੁਰੂਆਤ ਹੀ ਹੋਈ ਹੈ ਨਾ ਜੀ।
ਤਜਰਬਾ ਹੋ ਜੂ।
ਹਾਂ, ਹੌਲੀ ਹੌਲੀ ਟਾਈਮ ਲੱਗੂਗਾ ਜੀ, ਸਾਲ ਖੰਡ 2 ਸਾਲ ਲੱਗਦੇ ਹੀ ਆ ਜੀ ਕੰਮ ਅਪ ਹੋਣ 'ਚ।
ਚਲੋ।
ਪਰ ਅੱਗੇ ਨਾਲੋਂ ਰਿਸਪੌਂਸ ਵਧੀਆ ਵਾ ਜੀ, ਠੀਕ ਵਾ, ਦਿਨ ਬਾਈ ਦਿਨ ਅਪ ਹੀ ਹੋ ਰਿਹਾ ਜੀ।
ਚਲੋ।
ਤੇ ਹੁਣ ਜਦੋਂ ਦੀ ਸਬਜ਼ੀ ਲਗਾਈ ਆ ਜੀ, ਕਸਟਮਰ ਵੀ ਕਾਫੀ ਵਧ ਗਿਆ ਸਾਡੇ। ਸਬਜ਼ੀ ਸਾਡੀ ਬਹੁਤ ਵਧੀਆ ਕੁਆਲਿਟੀ ਦੀ ਹੁੰਦੀ, ਸਾਫ ਸੁਥਰੀ ਹੁੰਦੀ ਆ। ਸਬਜ਼ੀ ਅਸੀਂ ਉੱਥੋਂ ਛਾਂਟ ਕੇ ਲਿਆਉਂਦੇ ਜੀ, ਇਕੱਠੀਆਂ ਬੋਰੀਆਂ ਨਹੀਂ ਭਰ ਕੇ ਲਿਆਉਂਦੇ। ਕੋਈ ਵੀ ਚੀਜ਼ ਹੈ ਨਾ, ਛਾਂਟ ਕੇ ਲਿਆਉਂਦੇ, ਸਾਫ ਸੁਥਰੀ ਸਾਡੀ ਕੁਆਲਿਟੀ ਹੈ ਜੀ।
ਕਿਤੇ ਕਿਤੇ ਗੋਭੀ ਵੀ ਅਸੀਂ ਵਧੀਆ ਕੁਆਲਿਟੀ ਦੀ, ਬੈਸਟ ਕੁਆਲਿਟੀ ਦੀ ਲਿਆਉਂਦੇ ਹਾਂ। ਪਾਲਕ ਜਿੱਦਾਂ ਹੋ ਗਈ, ਬਹੁਤ ਵਧੀਆ ਕੁਆਲਿਟੀ ਦੀ ਪਾਲਕ ਲਿਆਂਦੀ ਆ ਜੀ।
ਫਰੂਟ ਸਾਰਾ ਹੀ ਰੱਖਿਆ ਹੈ?
ਫਰੂਟ ਸਾਰੇ ਰੱਖਿਆ ਜੀ।
ਤੇ ਕਿਤਾ ਵਧੀਆ ਰਿਸਪੌਂਸ ਮਿਲ ਰਿਹਾ ਹਨਾ ਤੁਹਾਨੂੰ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਰਹਿਣ ਸਹਿਣ ਫਿਰ ਕਿੱਦਾਂ, ਕਿੱਥੇ ਰਹਿੰਦੇ ਹੋ ਜੀ?
ਰਹਿੰਦਾ ਮੈਂ ਇੱਥੇ ਸ਼ੌਪ 'ਚ ਹੀ ਹਾਂ ਜੀ ਹਜੇ।
ਇਹ ਵੀ ਇੱਕ ਗੱਲ ਆਪਾਂ ਮੈਂਸ਼ਨ ਕਰ ਦਈਏ ਜੀ, ਹੁਣ ਕਿਰਾਏ ਭਾੜੇ ਬਹੁਤ ਚੜ੍ਹ ਗਏ ਹਨ।
ਜ਼ਿਆਦਾ ਵਾ ਜੀ, 10,000 ਰੁਪਇਆ ਰੈਂਟ ਮੰਗ ਰਹੇ।
ਹਾਂ
ਫਿਰ ਮੈਂ ਸ਼ੌਪ ਦੇ ਇੱਥੇ ਬੈਕ ਸਾਈਡ ਬਣਾਇਆ ਹੋਇਆ ਇਹਦੇ ਨਾਲ ਹੀ।
ਹਾਂ, ਮੰਨ ਲਓ ਆਪਾਂ ਚਲੋ ਦਿਖਾਣਾ ਤੁਹਾਨੂੰ ਪਰਸਨਲ ਹੈਗਾ ਹਨਾ।
ਹਾਂਜੀ
ਇਹ 14 ਬਾਏ 8 ਦੇ ਬੂਥ ਹੈ ਜੀ, ਉਹਦੇ ਵਿੱਚ ਦੇਖੋ ਤੁਸੀਂ ਫਰੂਟ ਦਾ ਕੰਮ ਵੀ ਹੈ ਤੇ ਬਾਈ ਰਹਿائش ਵੀ ਵਿੱਚ ਹੀ ਹੈ ਬਾਈ ਦੀ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਚਲੋ ਵਧੀਆ ਵੀ ਪੈਸੇ ਵੀ ਬਚਦੇ ਹਨਾ ਚਾਰ।
10,000 ਰੁਪਇਆ ਵੀ ਬਚ ਰਿਹਾ ਜੀ।
ਕੀ ਮਾਂ ਪੰਜਾਬੀ ਇਹ ਕੰਮ ਕਰਦੇ ਨਹੀਂ ਜ਼ਿਆਦਾਤਰ ਯੂਥ ਹਨਾ।
ਬਿਲਕੁਲ ਜੀ, ਧਿਆਨ ਨਹੀਂ ਦੇ ਰਹੇ ਜ਼ਿਆਦਾ, ਫੋਰਨ ਵੱਲ ਨੂੰ ਜਾ ਰਹੇ ਜੀ, ਫੋਰਨ ਹੀ ਚੱਲ ਜਾਈਏ ਜੀ।
ਹਾਂ, ਤੇ ਪੈਸਾ ਹੈਗਾ ਇਹਦੇ ਵਿੱਚ ਵੀ।
ਹਾਂਜੀ, ਪਰ ਆਪਦਾ ਕੰਮ ਕਰੋ ਜੀ, ਵਧੀਆ ਵਾ। ਥੋੜਾ ਟਾਈਮ ਤਾਂ ਲੱਗਦਾ ਪਰ ਸੈਟਲ ਹੋਣ ਨੂੰ,
ਤਜਰਬਾ ਮਤਲਬ ਜਦੋਂ ਤਜਰਬਾ ਆ ਗਿਆ ਜੀ ਹਨਾ।
ਫਿਰ ਬਸ ਠੀਕ ਆ ਜੀ, ਫਿਰ ਵਧੀਆ ਹੋ ਜਾਂਦਾ। ਤਜਰਬਾ ਵੀ ਜ਼ਰੂਰੀ ਆ ਨਾ, ਥੋੜਾ ਟਾਈਮ ਲੱਗਦਾ ਤਜਰਬੇ ਨੂੰ, ਹੋ ਜਾਂਦਾ।
ਚਲੋ ਬਾਕੀ ਫੈਮਿਲੀ ਦੇ ਵਿੱਚ ਤੁਹਾਡੇ ਕੌਣ ਕੌਣ ਹੈ ਜੀ?
ਫੈਮਿਲੀ ਮੇਰਾ ਬ੍ਰਦਰ ਆ ਜੀ ਵੱਡਾ, ਉਹ ਪਿੰਡ ਹੀ ਆ ਜੀ, ਖੇਤੀਬਾੜੀ ਹੈਗੀ ਆ ਨਾਲ।
ਹੂੰ ਹੂੰ। ਅੱਛਾ ਅੱਛਾ।
ਟਰੱਕ ਇੱਕ ਦੋ ਹੈਗੇ ਸੀਗੇ, ਇੱਕ ਵੇਚਤਾ ਸੀ, ਸੇਲ ਕਰਤਾ ਸੀ। ਉਹ ਨਾਲ ਖੇਤੀਬਾੜੀ ਆ ਤੇ ਨਾਲ ਟਰਾਂਸਪੋਰਟ ਦਾ ਥੋੜਾ ਬਹੁਤਾ ਰੱਖਿਆ ਹੋਇਆ ਕੰਮ, ਜ਼ਿਆਦਾ ਨਹੀਂ ਆ।
ਅੱਛਾ। ਚਲੋ ਹੁਣ ਇਹਦੇ ਵਿੱਚ ਤੁਸੀਂ ਆਹੀ ਕੰਮ ਕੰਟੀਨਿਊ ਕਰੋਗੇ ਹਨਾ?
ਹਾਂਜੀ, ਹੁਣ ਇਹਨੂੰ ਵਧਾ ਰਹੇ ਆ ਜੀ ਦਿਨ ਤੋਂ ਦਿਨ।
ਚਲੋ ਬਹੁਤ ਵਧੀਆ।
ਹਾਂਜੀ,
ਤੇ ਹੋਰ ਕੋਈ ਮੈਸੇਜ, ਕੋਈ ਗੱਲਬਾਤ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੋ?
ਹੋਰ ਜੀ ਬਸ ਕਸਟਮਰ ਹੀ ਆ ਜੀ, ਜਿੱਦਾਂ ਵੱਧ ਤੋਂ ਵੱਧ ਆਉਣ ਜੀ, ਜਿੱਦਾਂ ਮਾਰੀ ਮੂਵੀ ਦੇਖਦੇ ਆ ਜੀ, ਵੱਧ ਚੜ੍ਹ ਕੇ ਆਉਣ ਜੀ, ਹੋਰ ਸਾਨੂੰ ਸਹਾਰਾ ਹੋਊਗਾ ਉਹਨਾਂ ਦਾ ਜੀ। ਜਿੱਦਾਂ ਸਾਡੇ ਕੋਲ ਫਰੂਟ ਆ ਜੀ, ਨਾਲ ਸਬਜ਼ੀਆਂ ਤੇ ਨਾਲ ਜੂਸ ਦਾ ਕੰਮ ਕੀਤਾ ਹੋਇਆ ਜੀ। ਜੂਸ ਦੇ ਮਤਲਬ ਜਿੱਦਾਂ ਅਸੀਂ ਗਾਜਰ ਦਾ, ਆਂਵਲਾ, ਚੁਕੰਦਰ ਵਿੱਚ ਸਾਰਾ ਕੁਝ ਕਰਕੇ ਵਧੀਆ ਵਧੀਆ ਜੂਸ ਬਣਾ ਕੇ ਦਿੰਦੇ ਹਾਂ। ਇੱਕ ਵਾਰ ਦੁਬਾਰਾ ਸਾਨੂੰ ਮੌਕਾ ਦਿਓ, ਜ਼ਰੂਰ ਆਓ ਸਾਡੇ ਕੋਲ, ਜੂਸ ਚੈੱਕ ਕਰੋ ਆਣ ਕੇ ਤੁਸੀਂ। ਪਰ ਮੇਰਾ ਜੀ 9417696199, Doaba fruit centre and vegetable, Sunny Enclave,
Near Jalwa gate number 3 ਹੈ ਨਾ ਜੀ?
gate number 3 ਹੈ।
ਗੇਟ ਨੰਬਰ 3।
3।
ਤਾਂ ਦੋਸਤੋ ਜਿਹੜਾ ਪਰਪਸ ਹੈ ਉਹ ਇਹ ਹੈ ਜੀ, ਚਲੋ ਹੁਣ ਆਪਾਂ ਸਾਰੇ ਫਰੂਟ ਦਾ, ਸਬਜ਼ੀਆਂ ਦੇ ਆਪਾਂ ਸਪੋਰਟ ਕਰਨੀ ਹੁੰਦੀ ਹੈ ਜੀ ਹਨਾ, ਇੱਕ ਮੈਂਟਲੀ ਜਾਂ ਕਹਿ ਲਓ ਤੁਸੀਂ, ਜਦ ਆਪਾਂ ਕੋਈ ਨੌਜਵਾਨ ਇਹਨਾਂ ਕੰਮਾਂ ਦੇ ਵਿੱਚ ਆਉਂਦਾ ਆ ਤਾਂ ਸਾਡਾ ਫਰਜ਼ ਹੈ ਕਿਤੇ ਨਾ ਕਿਤੇ ਸਪੋਰਟ ਕਰੀਏ ਅਸੀਂ। ਤਾਂ ਬਾਕੀ ਵੀ ਜਿਹੜਾ ਇਹਦੇ ਨਾਲ ਵਾਕਈ ਯੂਥ ਨੂੰ ਬਹੁਤ ਵੱਡਾ ਜਿਹੜਾ ਹੱਲਾਸ਼ੇਰੀ ਮਿਲਦੀ ਹੈ ਇਹਨਾਂ ਕੰਮਾਂ ਦੇ ਵਿੱਚ ਆਉਣ ਨੂੰ। ਤਾਂ ਪੈਸਾ ਹਰ ਕੰਮ ਦੇ ਵਿੱਚ ਹੈਗਾ ਜੀ, ਇੱਦਾਂ ਨਹੀਂ ਕਿ ਪੈਸਾ ਨਹੀਂ ਹੈਗਾ ਜੀ। ਇੱਕ ਵਾਰੀ ਆਓ ਤੁਸੀਂ ਬਾਈ ਕੋਲ ਆਓ, ਜੇ ਨੇੜੇ ਤੇੜੇ ਦੇ ਆ ਹਨਾ ਜ਼ਰੂਰ ਆਓ। ਸਨੀ ਇਨਕਲੇਵ ਖਰੜ ਦੇ ਆ, ਇਹਨਾਂ ਨਾਲ ਤੁਸੀਂ ਫੋਨ 'ਤੇ ਵੀ ਗੱਲ ਕਰ ਸਕਦੇ ਹੋ, ਫੋਨ ਨੰਬਰ ਆਪਾਂ ਮੈਂਸ਼ਨ ਕਰ ਦੇਵਾਂਗੇ। ਬਾਕੀ ਸਪੋਰਟ ਜ਼ਰੂਰ ਕਰਿਓ ਜੀ, ਚੈਨਲ ਨੂੰ ਫੋਲੋ, ਸਬਸਕ੍ਰਾਈਬ ਤੇ ਲਾਈਕ ਵੀ ਜ਼ਰੂਰ ਕਰਿਓ। ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਰਹਾਂਗੇ। ਸਾਨੂੰ ਤੁਹਾਡਾ ਪਿਆਰ ਚਾਹੀਦਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹਦੇ ਨਾਲ ਥੋੜ੍ਹਾ ਜਿਹਾ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਵੀਡੀਓ ਪਾਉਣ ਵਾਲੇ ਦੀ ਵੀ ਤੇ ਜਿਹਦੀ ਆਪਾਂ ਵੀਡੀਓ ਬਣਾ ਕੇ ਪਾਉਂਦੇ ਹਾਂ ਉਹਨੂੰ ਵੀ ਇਹ ਚੀਜ਼ ਵਧੀਆ ਲੱਗਦੀ ਜੀ। ਤੇ ਬਸ ਬਾਕੀ ਸਾਰਿਆਂ ਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।